ਇਹਦੇ ਮਗਰ ਆ ਪੱਠ ਆ ਜੀ, ਆ ਨਾਗਰੀ ਸ਼ੇਰੀ ਭਲੂਣ ਸੂਈ ਬੱਕਰੀ ਆ, ਚੁੰਗ ਗਈ ਇਹ, ਝੋਲਾ ਖੁੱਲ ਗਿਆ।
ਕਿਹੜੀ ਇਹ ਚੁੰਗੀ ਹੋਈ ਹੈ?
ਥਣ ਚੱਡੇ ਦੀ ਆਪਣੀ ਗਰੰਟੀ ਆ। ਉਹ ਪੱਠ ਐਵੇਂ ਨਹੀਂ ਹੋਈ, ਕਿਸੇ ਗੱਲ ਤੇ ਹੋਈ ਆ।
ਨਹੀਂ, ਹੋਰ ਦੋ ਬੱਚਿਆਂ ਵਾਲੀ ਕਿਹੜੀ ਹੈ?
ਦੋ ਬੱਚਿਆਂ ਨਹੀਂ ਹੈਗੀ।
ਬੱਚਾ ਇੱਕ ਵਾਲੀ ਲੈਣੀ ਆ ਰਾਜੂ।
ਇੱਕ ਬੱਚੇ ਵਾਲੀ ਉਹ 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 ਕਿਹੜੀ ਥੱਲੇ ਹੈ?
ਹਾਂ, ਇਹਨਾਂ ਦੀਆਂ
ਆ ਇਹਦੇ ਥੱਲੇ ਆ ਕਾਲਾ ਬੱਚਾ।
ਚੱਲ ਇਹ ਦਿਖਾ ਦੇ ਬਾਬਾ, ਕਾਲੇ ਬੱਚੇ। ਉਹ ਪਰਾਂ ਤਾਂ ਬਿਠਾ ਦੇ, ਪਾਣੀ ਪੂਣੀ ਪਿਆ ਦੇ ਉਹਨਾਂ ਨੂੰ ਵਿਚਾਰਿਆਂ ਨੂੰ। ਹਾਂ, ਦੰਦ ਦਿਖਿਆ, ਜਵਾਨ ਹੈ, ਥਣ ਵੀ ਦਿਖਿਆ। ਤਾਰਾ ਮਾਰ ਬਾਬੇ, ਫਿਰ ਤੋਰ ਫੇਰ ਕੇ ਦਿਖਾਈ। ਠੀਕ ਹੈ, ਖੜ ਜਾ ਖੜ ਜਾ।
ਤੂੰ ਮਾਰ ਲੈ ਇੱਧਰ, ਮੈਂ
ਕੋਈ ਥਣ ਥਣ ਚ ਘਾਟ ਬਾਤ ਤਾਂ ਨਹੀਂ ਬਾਬੇ?
ਨਹੀਂ
ਜ਼ਿੰਮੇਵਾਰੀ ਤੇਰੀ ਹੈ, ਕਿਉਂ ਜੀ?
ਨਾ ਨਾ, ਕੋਈ ਘਾਟ ਬਾਤ ਨਹੀਂ,
ਐ ਪਹਿਲੀ ਬੱਕਰੀ ਇਹਨਾਂ ਨੇ ਤਾਂ ਰੱਖਣ ਵਾਸਤੇ ਲੈਣੀ ਹੈ, ਕਿਹੜਾ ਉਹ
ਆ ਬੱਚਾ ਦੇਖ, ਬੱਚਾ ਦੇਖ ਵੀ ਚੱਲਦੀ ਹੈ ਕਹਿੰਦਾ, ਬੱਚਾ ਲਾ ਕੇ ਦਿਖਾ।
ਜ਼ਿੰਮੇਵਾਰੀ ਆਪਣੀ ਲੈਣ ਵੀਰਾ। ਚੱਲੂ ਚੱਲੂ,
ਪਹਿਲਾਂ ਲਾਤਾ ਸੀ, ਕਿਉਂ ਵੀ? ਅਗਲੇ ਦੇ ਬੱਚਾ ਨਾ ਹਿੱਜੇ, ਉਹ ਪਰਾਂ ਕਰਦੇ ਦੂਆ ਬੱਚਾ ਤੇ ਪਰਾਂ ਹੋ ਜਾ, ਛੱਡ ਪਰਾਂ ਹਿੱਜਣ ਦੇਗਾ।
ਜੇ ਦਿਖਾਏਗਾ ਨੂੰ ਤਾਂ ਹੀ ਹੇਜੂ
ਦਿਖਾ ਫਿਰ, ਥਣ ਫੜਾ ਦੇ, ਚੂਸਲਾਂ ਦੇ ਵਿਚਾਰੇ ਨੂੰ ਮਾੜਾ ਜਿਹਾ, ਭੁੱਖਾ ਮਰ ਰਿਹਾ ਹੈ।
ਨਾ।
ਗਾਲਾ ਪੱਟ ਲਿਆ, ਗਾਲਾ ਪੱਟ ਲਿਆ।
ਚੰਗਾਇਆ ਮੈਂ ਉਰੇ ਆ ਕੇ ਚੰਗਾਇਆ ਸਗੋਂ।
ਹੁਣ ਨਹੀਂ
ਬਾਬੇ ਕੈ ਰੁਪਈਆਂ ਦੀ ਹੈ?
ਦੇਖ ਲਓ ਜਿੰਨੇ ਵੀ ਲੱਗਦੀ।
ਦੱਸ।
ਮੁੱਲ ਤਾਂ ਪੈਂਤੀ ਹਜ਼ਾਰ ਰੁਪਏ ਕਰਦਾ।
ਦੁੱਧ ਦੁੱਧ ਕਿੰਨਾ
ਲੈਂਦਾ ਕਿਹੜਾ ਬਾਈ ਤੁਹਾਡੇ ਚੋਂ? ਬਾਬਾ ਜੀ ਲੈਂਦੇ ਨੇ। ਬਾਬਾ ਜੀ ਨੂੰ ਪਰਾਂ ਹੋ ਕੇ ਪੁੱਛ, ਪੜਦੇ ਨਾ ਕਮਾਇਆ ਆਵਾਂ।
ਤੂੰ ਹੀ ਆ। ਪਹਿਲਾਂ ਐ ਪੁੱਛੀ ਰਾਜੂ ਵੀ ਫਿੱਟ ਹੈ ਸਾਰਾ ਕੁਝ ਪੁੱਛਿਆ।
ਲੈ ਬਾਬੇ ਤੇਰੀ ਸੋਟੀ। ਉਹੀ ਉਹੀ ਪੁੱਛ।
ਇਹੋ ਜਿਹੀ ਬੱਕਰੀ ਕੌਣ ਦਿੰਦਾ ਹੈ?
ਫਿਰ ਹੋਰ ਕਸਰ ਕਸਰ ਕੋਈ?
ਦੁੱਧ ਕਿੰਨਾ ਕੁ ਦੇ ਜੂ ਬਈ ਤੇਰੇ ਸਾਹਮਣੇ?
ਦੁੱਧ ਤਾਂ ਵੀਰੇ ਦੋ ਢਾਈ ਲੀਟਰ ਹੀ, ਐਵੇਂ ਮੈਂ ਤੈਨੂੰ ਪੰਜ ਛੇ ਲੀਟਰ ਕਹੀ ਜਾਵਾਂ, ਉਹਦੇ ਕੱਚੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ। ਕਿਉਂ ਜੀ?
ਪਿੰਡ ਕਿਹੜਾ?
ਕਿਲੋ ਸ਼ਾਮ ਨੂੰ, ਕਿਲੋ ਸਵੇਰੇ ਯਾਰ, ਇੰਨਾ ਕੇ ਦੇਊਗੀ
ਹੂੰ ਸੌਂਦੇ ਵਾਲਾ ਵੀਰੇ, ਸੌਂਦੇ ਵਾਲਾ।
ਜਾਂਦੇ ਆ ਦਾ।
ਭਾਈ? ਵੀਹ ਹਜ਼ਾਰ ਦਿੰਦਾ ਬਾਬੇ ਨੂੰ, ਚਾਹ ਨੂੰ ਚਾਹੀਦੀ ਹੈ, ਚਾਹ ਕਰਨ।
ਨਾ ਚੱਲ ਚਾਹ ਨੂੰ ਤਾਂ ਚਾਹੀਦੀ ਆ, ਠੀਕ ਹੈ ਗੱਲ, ਪਰ ਪੁੱਗਦੀ ਨਹੀਂ ਇੰਨੇ ਦੀ।
ਤੈਨੂੰ ਕਿੰਨੇ ਦੀ ਪੁੱਗਦੀ ਹੈ?
ਤੀਹ ਹਜ਼ਾਰ ਦੀ ਬੱਕਰੀ ਲੈ,
ਬਾਬਾ ਤੀਹ ਦੀ ਦਿੰਦਾ ਹੈ।
ਕਸਾਈਆਂ 'ਚ ਨਹੀਂ ਪੈਂਦੀ।
ਹੈ ਸਿਰ ਮਾਰ ਗਿਆ ਬਾਬਾ।
ਚੱਲ ਕੋਈ ਗੱਲ ਨੀ।
ਚਲ ਇੱਥੇ ਹੀ ਖੜੇ ਆ, ਕਮਾ ਲਿਓ, ਅਸੀਂ ਉਹ ਬਾੜੇ 'ਚ ਜਾਂਦੇ ਆ, ਕੀ ਪਤਾ ਮੁੜ ਕੇ ਆਉਣਾ ਪੈ ਜੇ।
ਹੂੰ ਹੂੰ ਕੋਈ ਨਹੀਂ, ਜਿਹੜੀ ਚੀਜ਼ ਫਿੱਟ ਆਈ
ਚੱਲ ਉਹ ਵੀ ਦਿਖਾ ਆ। ਓ ਬਾਈ, ਉਹ ਬੱਕਰੀ ਦਾ ਲਈ ਬੱਚਾ ਕਿਹੜਾ ਹੈ?
ਆ ਬੈਠੀ ਆ ਚਿੱਟੀ। ਐਸੇ ਡੱਬੀ ਜੀ ਪੱਠਾ।
ਕਿਹੜੀ ਆਹ ਦਿਖਾਈ ਖੜੀ ਕਰਕੇ, ਕਿਹੜੀ ਆ ਉਹ? ਅੱਛਾ, ਇਸੇ ਆ ਬੱਕਰੀਆਂ ਪਰੇ ਕਰਦੇ।
ਲਿਆ ਨੀਰਾ ਲਾਓ।
ਤੁਹਾਨੂੰ ਦਿਖਿਆ ਨੂੰ ਬਾਬੇ ਨੂੰ,
ਤੂੰ ਰਾਜੂ ਨੂੰ ਖੋਲ, ਆਪਣਾ ਤਾਂ ਦੇਖ।
ਸਾਨੂੰ ਤਾਂ ਦੇਖਣ ਦੇ।
ਕੀ ਮੁੱਲ?
ਪਰਾਂ ਨੂੰ ਕਰ ਲੈ, ਪਰਾਂ ਨੂੰ।
ਹੈ।
ਪਰਾਂ ਨੂੰ ਕਰ। ਹੋਰ ਮੇਮਣੀ ਇਸੇ ਦੀ ਹੈ?
ਹਾਂ ਹਾਂ
ਮੇਮਣੀ ਬਾਬਾ ਤਕੜੀ ਹੈ ਇਹ, ਪਸੰਦ ਹੈ ਇਹ?
ਬਸ ਤੂੰ ਦੇਖ ਰਾਜੂ, ਹੁਣ ਸੈੱਟ ਕਰਾਂਗੇ ਬਸ ਆਪੇ।
ਲੈ ਦੇਖ ਲੈ,
ਲੈਂਦੀ ਆ ਤਾਂ ਬੱਚਾ ਤਾਂ ਲੈਂਦੀ ਆ ਇਹ।
ਐ ਨੀ ਗੱਲ ਹੈਗੀ, ਉਹ ਗੱਲ ਨਾ ਵੀ ਆਪਾਂ ਨੂੰ ਕਹੀਏ ਲਾ ਕੇ ਦੇਵਾਂਗੇ।
ਕਿੰਨੇ ਪੈਸਿਆਂ ਦੀ ਆ ਬਾਈ?
ਤੀਹ ਹਜ਼ਾਰ ਰੁਪਏ ਮੁੱਲ ਕਰਿਆ ਸਾਡੀ।
ਤਾਰਾਂ ਮਾਰੀ ਮਣੀ ਹੈ ਤਾਰਾਂ।
ਇਹਦਾ ਪਾਸੇ ਪਾਸੇ ਗਿਆ।
ਤੀਹ ਹਜ਼ਾਰ ਮੰਗਦਾ ਬਾਬਾ, ਦੱਸ ਹੁਣ ਕਿਵੇਂ ਕਰੀਏ?
ਤੂੰ ਐ ਦੱਸ ਵੀ ਠੀਕ ਹੈ ਰਾਜੂ?
ਬੱਕਰੀ ਨਹੀਂ ਮਾੜੀ।
ਹੈ ਪੱਠ ਵੀ ਪਲੀ ਹੋਈ ਹੈ ਭਾਵੇਂ ਦੁੱਧ।
ਹੈਲੋ, ਹਾਂ ਬਾਈ, ਮੰਡੀ ਤੇ ਆ, ਮੰਡੀ ਤੇ ਬਾਈ।
ਕਮੀ ਨਹੀਂ ਗਈ ਯਾਰ ਕੋਈ, ਉਹ ਤੁਹਾਡੀ ਪੌਦੇ ਦੀ ਸਕਦਾ ਕੋਈ
ਹਾਂ, ਉਹ ਤਾਂ ਠੀਕ ਹੈ।
ਹਾਂਜੀ,
ਥੋੜੇ ਕਮਾਂਡ ਆਪਣਾ ਕਿਹੜਾ ਕੋਈ ਦੂਰ।
ਮੰਡੀ ਤੇ ਆ ਜੀ। ਹੈ
ਆ ਕਹਿੰਦਾ।
ਉਹ ਮਹਿੰਗੀ ਹੈ ਫਿਰ ਇਹਦਾ ਦੱਸ ਮੈਨੂੰ ਪਰਾਂ ਨੂੰ ਹੋ ਕੇ ਦੋ ਮਿੰਟ ਲਾ, ਕਿਉਂ ਵੀ ਨਿਬੇੜੀਏ ਪਰਾਂ ਹੈ।
ਹੂੰ
ਨਹੀਂ ਫਿਰ ਆਪਾਂ ਦੇਣੀ
ਉਹਨੂੰ ਚਾਹ ਨੂੰ ਚਾਹੀਦੀ ਆ ਯਾਰ।
ਕੋਈ ਨਾ,
ਹੋਰ ਫਿਰ ਕਿੰਨੇ ਦੀ ਦੇਵੇਂਗਾ?
ਇੰਨਾ ਫਰਕ ਨਹੀਂ ਗਿਆ, ਪਤਾ ਬਾਤੀ ਮੰਗੇ ਪਏ।
ਫਿਰ ਦੱਸ ਤਾਂ ਦੇ।
ਤੁਸੀਂ ਦੱਸਣਾ, ਇਹ ਕੱਚੇ ਪੈਸੇ ਆ ਜੇ ਪੱਕੇ ਕਰਨਾ ਗੱਲ।
ਬਾਬਾ ਤਾਂ ਕਦੇ ਮੰਡੀ 'ਚ ਨਹੀਂ ਆਇਆ, ਫਿਰ ਉਹਨੂੰ ਤਾਂ ਐ ਮਹਿੰਗੀ ਓ ਲੱਗਦੀ ਆ ਇਹ।
ਚੱਲ ਕੋਈ ਨਾ, ਉਹਦਾ ਕਿਹੜਾ ਗੁੱਸਾ ਕੋਈ।
ਉਹਦਾ ਮੰਡੀ 'ਚ ਆਇਆ, ਉਹਦਾ ਚਾਹ ਨੂੰ ਚਾਹੀਦੀ ਹੈ।
ਉਹੀ ਲੈ ਲੈ ਫਿਰ, ਚਾਹ ਵਾਲੀ ਲੈ ਲੈ, ਘੱਟ ਰੇਟ ਵਾਲੀ ਲੈ ਲੈ।
ਕਿਹੜੀ ਪੱਠ?
ਹੂੰ
ਹੈ ਚੀਜ਼ ਵੀ ਤੁਹਾਨੂੰ ਤਾਂ ਪਤਾ ਹੋਣਾ ਰਾਜੂ।
ਕਿਹੜੀ ਹੈ ਰਾਜੂ?
ਉਹ ਡੱਬੀ ਪੱਠ ਹੈਗੇ ਆ
ਪਹਿਲੀ
ਆਓ ਹੈ ਪਹਿਲੇ।
ਵਿੱਚ ਦੋ ਬੱਕਰੀਆਂ ਮਗਰ ਬੱਚੇ।
ਬੱਚਾ ਹੈਗਾ।
ਹਾਂ ਪੱਠ ਉਹਦੇ ਪੂਰੀ ਪਲੀ ਹੋਈ ਉਹਦੇ ਮਗਰ।
ਹਾਂ, ਕੀ ਕਰੀਏ ਹੁਣ?
ਬੜਾ ਫਰਕ ਆ ਰਾਜੂ, ਐਂ ਨੀ।
ਕਿੰਨਾ ਕਾ
ਪੱਕੇ ਪੈਸੇ ਲਾਓ ਕੋਈ ਨਾ ਕੋਈ ਦੱਸ ਦੂੰਗਾ।
ਬਾਬਾ? ਅਠਾਰਾਂ ਦੀ ਨਹੀਂ ਮਿਲਣੀ, ਪੱਕੇ ਪੈਸੇ ਲਾ ਦਿਆਂ।
ਹਾਂ, ਥੋੜੇ ਕੱਚੇ ਤੂੰ।
ਵੀਹ ਹਜ਼ਾਰ ਦੀ ਦਿਓ ਜੀ, ਲੈ ਫੜ।
ਬਸ ਫੜ।
ਨਹੀਂ ਨਾ ਨਾ
ਓ ਮੰਨ ਲੈ।
ਹੋਰ
ਨਹੀਂ ਨਹੀਂ ਕੋਈ ਨਾ।
ਇਹ ਹੱਥ ਨਹੀਂ ਪੜਦਾ।
ਹੁਣ ਤੀਹ ਹਜ਼ਾਰ ਰੁਪਇਆ ਮੰਗਿਆ ਹੋਇਆ ਆਪਾਂ ਨੂੰ, ਫਾਲਤੂ ਤਾਂ ਨਹੀਂ ਮੰਗੀ ਨੇ ਬਈ ਯਾਰ, ਚੀਜ਼ ਦੀ ਮੰਗਿਆ ਯਾਰ।
ਨਹੀਂ ਨਹੀਂ
ਪੱਠ ਵੀ ਪਿੱਛੇ ਪਲੀ ਹੋਈ ਹੈ ਯਾਰ ਮਗਰ।
ਫਿਰ ਹੋਰ ਕਿੰਨੇ ਦੀ ਦੇ, ਹੋਰ ਕਿੰਨੇ ਦੀ, ਹੋਰ ਕਿੰਨੇ ਦੀ?
ਤੂੰ ਆ ਵੀ ਲਾ ਪੱਠ ਦੇ ਥੱਲੇ ਚੰਗੀ ਚੀਜ਼ ਦੀ ਮੰਗੇ, ਘੱਟ ਦੇ ਦੇ ਹਜ਼ਾਰ ਰੁਪਇਆ ਬਸ। ਜੇ ਤੂੰ ਐ ਵੀ ਅੜੀ ਕਰੀ ਖੜਾ
ਸਾਢੇ ਵੀਹ ਦੀ ਦੇਣੀ ਹੈ, ਇੱਕੀ ਦੀ ਦੇਣੀ ਹੈ।
ਨਾ।
ਹੁਣ ਦੱਸ ਬਾਬਾ ਕੀ ਕਰਾਂ?
ਹੁਣ ਇਹਨੂੰ ਵੀ ਪਤਾ, ਤੈਨੂੰ ਵੀ ਪਤਾ ਹੈ।
ਹੂੰ ਹੁਣ
ਚਰਨੇ ਦਾ ਪੱਚੀ ਹਜ਼ਾਰ ਰੁਪਇਆ ਲਾਇਆ ਪਿਛਲੀ ਮੰਡੀ ਤੇਰੇ ਚਰਨੇ ਦਾ ਭਾਈ, ਕੋਈ ਕੋਈ ਨਹੀਂ ਸੌਦਾ ਤਾਂ ਵੀ ਨਹੀਂ ਦਿੱਤੀ।
ਉਹ ਯਾਰ ਚਰਨੇ ਦਾ ਕੀ ਹੈ? ਚਰਨੇ ਨੇ ਕਿਸੇ ਨੂੰ ਦੇਣੀ ਹੋਣੀ।
ਮੈਂ ਤੈਨੂੰ ਗੱਲ ਦੱਸਦਾ,
ਉਹ ਆਪਦੇ ਪੁੱਗਦੇ ਲਾ ਗਿਆ ਵਿਚਾਰਾ, ਉਹਨੇ ਆਪਦੇ ਪੁੱਗਦੇ ਲਾਉਣੇ ਨੇ, ਇਹਨੇ ਆਪਦੇ ਪੁੱਗਦੇ ਲਾਉਣੇ ਨੇ।
ਇਹਦੇ ਮਗਰ ਨਹੀਂ ਹੈਗਾ। ਇੱਕ ਤਾਂ ਉਹ ਡੱਬੀ ਮਗਰ ਬੱਚਾ, ਕਹੇ ਮਗਰ ਬੱਚਾ, ਇਹ ਅੱਡੀ ਹੋਈ ਇਕੱਲੀ ਇਹਨਾਂ 'ਚ।
ਚਰਨਾ ਤਾਂ ਆਪਦੇ ਪੁੱਗਦੇ ਲਾਊਗਾ।
ਆਹ ਬੱਕਰੀਆਂ ਗੱਭਣਾ ਨੇ ਆ ਵੀ ਗੱਭਣਾ ਬੱਕਰੀ ਲਾਲੀ ਆ ਵੀ ਆਹਾ ਤਿੰਨ ਚਾਰ ਬੱਕਰੀਆਂ ਗੱਭਣਾ।
ਹੂੰ ਹੈਂ?
ਦੇਖ ਲਓ ਕਿਨਾ ਕਰ ਲੈਣ ਆ ਕਰ ਲੈਣ ਇਹਨੂੰ ਇੱਕ ਬੱਕਰੀ ਦਾ
ਦੱਸ ਮਾੜਾ ਜਿਹਾ ਖੁੱਲ ਕੇ ਦੱਸ, ਤੂੰ ਐ ਕਿਉਂ ਕਰਦਾ ਹੈਂ?
ਤੈਨੂੰ ਦੱਸ ਨਾ ਫਿਰ ਮੈਂ ਸਾਰਾ ਕੁਛ।
ਤੂੰ ਤਾਂ ਇਹ ਵਾਰੀ ਵੇਚਦਾ, ਤੈਨੂੰ ਤਾਂ ਹੁਣ ਪਤਾ ਹੀ ਹੈ।
ਥੱਲੇ ਆ ਕੇ ਪੱਚੀ ਤੋਂ ਯਾਰ।
ਹੋਰ ਹੁਣ
ਪੱਚੀ ਤੋਂ ਤਾਂ ਜਾ ਕੇ ਗੱਲ ਹੋਣੀ ਆ, ਤਾਂ ਜਾ ਕੇ ਗੱਲ ਹੋਣੀ ਆ, ਆਪਾਂ ਇਹਨੇ
ਹੈਂ
ਨਹੀਂ, ਥੱਲੇ ਆ ਕੇ ਪੱਚੀ
ਫਾਲਤੂ
ਬਾਈ ਹਜ਼ਾਰ ਦੀ ਦਿੰਨੇ,
ਤੋਂ।
ਨਹੀਂ ਦਿੰਦਾ,
ਤੇਈ ਦੀ ਦਿੰਨੇ, ਚੌਵੀ ਦੀ ਦਿੰਨੇ। ਚੱਲੀਏ ਵੀ ਹੁਣ, ਕੋਈ ਹੋਰ ਹੈਗਾ ਦਾਮ?
ਹੁਣ ਐ ਦੇਖ ਲੈ ਪ- ਪੂਰੇ ਦਾ ਹੁਣ ਤਾਂ ਉਹੀ ਤਾਂ ਗੱਲ ਹੈ,
ਓ ਯਾਰ, ਓ ਦਿਲਵਰ, ਓਏ ਹੁੰਦੀ ਆ ਬੱਕਰੀ, ਮੇਰੀ ਗੱਲ ਸੁਣੇ, ਮੈਂ ਕਿਉਂ ਕਥਾਈਆਂ ਪਈ ਜਾਂਦਾ ਫਿਰ ਹੁਣ ਯਾਰ।
ਨਹੀਂ ਦਿੰਦਾ। ਉਹ ਨਹੀਂ ਕੋਈ ਨਾ, ਮੈਂ ਉਧਰ ਇਕੱਠੇ ਨਹੀਂ ਦੇਣੀ ਫਿਰ ਐਡੀ ਗੱਲ ਆ।
ਉਹੀ ਤਾਂ ਗੱਲ ਹੈ। ਹੁਣ ਐ ਅਸੀਂ ਵੀ ਨਹੀਂ ਕਸਰ ਛੱਡੀ।
ਲੈ ਲੱਗ ਜਾ ਲਵੇ ਲਵੇ ਲੱਗ ਗਈ ਯਾਰ ਰਾਜੂ, ਫੜਾ ਸਾਈ, ਪੱਚੀ ਹਜ਼ਾਰ ਦੀ ਹੋ ਗਈ। ਫੜ ਓ ਫੜ ਹੁਣ, ਪੱਚੀ ਥੋੜਾ ਹੈਗਾ।
ਓ।
ਉਹ ਨਹੀਂ ਦਿੰਦਾ।
ਹਾਂ।